ਆਨੰਦ ਵਿੱਚ ਬੈਠੀਆਂ ਨੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਇੱਕ ਵਾਰੀ ਮਹਾਂਪੁਰਖਾਂ ਨੂੰ ਸੀਸ ਨਵਾਉਂਦਿਆਂ ਹੋਇਆਂ, ਇੱਕ ਵਾਰੀ ਮਹਾਂਪੁਰਖਾਂ ਦੀ ਉਸ ਯਾਦ ਨੂੰ ਤਾਜ਼ਾ ਕਰਦਿਆਂ ਹੋਇਆਂ, ਕਿਉਂਕਿ ਸਾਧੂ ਜਿੱਥੇ ਬੈਸਨ ਸਾਧ ਜਨ ਸੋ ਥਾਨ ਸੁਹਾਗਾ, ਜਿੱਥੇ ਬਹਿ ਗਏ ਸਾਧੂ ਧਰਤੀ ਨੂੰ ਭਾਗ ਲੱਗ ਗਏ। ਜੰਗਲਾਂ ਵਿੱਚ ਮੰਗਲ ਲਾ ਦਿੰਦੇ, ਜਿੱਥੇ ਹੋਵੇ ਵਾਸਾ ਸੰਤਾਂ ਦਾ। ਕਿਰਪਾ ਕੀਤੀ, ਐਵੇਂ ਥੋੜਾ ਬਰਕਤਾਂ ਹੋ ਗਈਆਂ। ਗੁਰਪਿਆਰਿਓ, ਇਹ ਜਦੋਂ ਸੁਣੀ ਪਰਾਈ ਭਗਤੀ ਲਾਜਵਾਬ ਹੋਇਆ। ਮੈਂ ਕਿਹਾ ਚਾਰ ਪਦਾਰਥ ਸੁਖਮਨੀ ਸਾਹਿਬ ਪੜ੍ਹਦੇ ਆ ਨਾ, ਚਾਰ ਪਦਾਰਥ ਜੇ ਕੋ ਮੰਗੈ ਸਾਧ ਜਨਾਂ ਕੀ ਸੇਵਾ ਨਾ ਕੈ।
ਔਰ ਇਹ ਦੇਖ ਤੌਰ ਤੇ ਜਿੱਥੇ ਸੇਵਾ ਕਰਨਗੇ, ਸਮਾਜ ਦੀ ਸੇਵਾ ਕਰਨਗੇ, ਇਸੇ ਤਰ੍ਹਾਂ ਤੁਹਾਡੇ ਸਹਿਯੋਗ ਦੇ ਨਾਲ ਹੀ ਇਹ ਸਾਰੀਆਂ ਚੀਜ਼ਾਂ ਬਣਦੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਸਰਬ ਸੰਗਤ ਜੀਓ, ਬੋਲ ਜਗਤ ਭਗਵਾਨ ਬਾਬਾ ਸ੍ਰੀ ਚੰਦ ਮਹਾਰਾਜ ਕੀ ਜੈ। ਮਹਾਰਾਜ ਕੀ ਆਪ ਜੀ ਦੀ ਕਿਰਪਾ ਦੇ ਨਾਲ ਇਸ ਵਾਰ ਸੱਚਖੰਡ ਵਾਸੀ ਮਹਾਂਪੁਰਸ਼ ਸੰਤ ਬਾਬਾ ਈਸ਼ਰਦਾਸ ਜੀ ਮਹਾਰਾਜ, ਸੱਚਖੰਡ ਵਾਸੀ ਮਹਾਂਪੁਰਸ਼ ਸੰਤ ਬਾਬਾ ਪਰਮਜੀਤ ਦਾਸ ਜੀ ਮਹਾਰਾਜ, ਤਿਨਾਂ ਦੇ ਬਰਸੀ ਸਮਾਗਮਾਂ ਨੂੰ ਮੁੱਖ ਰੱਖਦੇ ਹੋਏ ਉਦਾਸੀਨ ਅਸਥਾਨ ਡੇਰਾ ਬਾਬਾ ਈਸ਼ਰਦਾਸ ਜੀ ਵਿਖੇ ਪੁਰਾਤਨ ਸਮੇਂ ਦੀ ਮਰਯਾਦਾ ਨੂੰ ਬਰਕਰਾਰ ਰੱਖਦੇ ਹੋਏ ਦਾਸ ਨੇ ਮਹਾਰਾਜ ਜੀ ਦੇ ਸਾਲਾਨਾ ਬਰਸੀ ਭੰਡਾਰੇ ਕੀਤੇ ਨੇ। ਦਾਸ ਮਹੰਤ ਪ੍ਰਦੀਪ ਦਾਸ, ਗੱਦੀ ਨਸ਼ੀਨਤਾ 18ਵੀਂ, ਮਹਾਰਾਜ ਜੀ ਦੀ ਅਪਾਰ ਕਿਰਪਾ ਸਦਕਾ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਜੀ ਦੇ ਅਖੰਡ ਜਾਪਾਂ ਦੇ ਅੱਜ ਭੋਗ ਪਾਏ ਗਏ, ਜੋ ਪਰਸੋਂ ਤੋਂ ਪ੍ਰਾਰੰਭ ਕੀਤੇ ਸਨ। ਸੋ ਰਾਗੀ ਢਾਡੀ ਜਥੇ, ਕੀਰਤਨੀ ਜਥੇ, ਕਥਾਵਾਚਕ, ਸਮੂਹ ਮਹਾਂਪੁਰਸ਼, ਸਾਧੂ ਸੰਤ ਮਹਾਤਮਾਵਾਂ ਨੇ ਹਾਜ਼ਰੀ ਭਰੀ ਮਹਾਂਪੁਰਸ਼ਾਂ ਦੇ ਸਥਾਨਾਂ ਤੇ। ਆਪ ਸਰਬ ਦਾ ਧੰਨਵਾਦ ਕਰਦੇ ਹੋਏ ਦਾਸ ਮਹੰਤ ਪ੍ਰਦੀਪ ਦਾਸ ਆਪ ਜੀ ਦਾ ਸਰਬ ਦਾ ਸ਼ੁਕਰਾਨਾ ਕਰਦਾ ਹੈ। ਆਪ ਸਰਬ ਸੰਗਤ ਦੇ ਸਹਿਯੋਗ ਦੇ ਨਾਲ ਮਹਾਂਪੁਰਸ਼ਾਂ ਦੇ ਸਥਾਨਾਂ ਦੀ ਇਮਾਰਤ ਦੀ ਜੋ ਸੇਵਾ ਹੈ, ਉਹ ਚੱਲ ਰਹੀ ਹੈ। ਸੋ ਆਪ ਸਰਬ ਸੰਗਤ ਉੱਪਰ ਅਕਾਲ ਪੁਰਖ ਵਾਹਿਗੁਰੂ ਜੀ ਦੀ ਕਿਰਪਾ ਵਰਸੇ, ਨਗਰ ਖੇੜਾ ਆਬਾਦ ਹੋਵੇ, ਸਰਬ ਦਾ ਭਲਾ ਹੋਵੇ, ਮਹਾਂਪੁਰਸ਼ਾਂ ਦੀ ਕਿਰਪਾ ਵਰਸੇ। ਇਹ ਜੋ ਮਰਯਾਦਾ ਹੈ, ਪੁਰਾਤਨ ਸਮੇਂ ਤੋਂ ਚੱਲਦੀ ਆ ਰਹੀ ਹੈ ਉਦਾਸੀਨ ਸੰਪਰਦਾਇ ਦੇ ਵਿੱਚ। ਸੋ ਸਾਰੀਆਂ ਸੰਗਤਾਂ ਦਾ ਧੰਨਵਾਦ ਹੈ ਜੋ ਜੋ ਇਸ ਸਥਾਨ ਤੇ ਪਹੁੰਚੀਆਂ ਨੇ ਦੂਰ ਦੁਰਾਡੇ ਤੋਂ ਚੱਲ ਕੇ। ਇਸੇ ਦੇ ਨਾਲ ਹੀ ਸਰਬ ਦਾ ਧੰਨਵਾਦ ਕਰਦੇ ਹੋਏ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।